ਕੰਨਕਾਰ ਸਿਆਂ ਉਮਰ ਦਾ ਤਕਾਜ਼ਾ ਵੀ ਨਾ ਕਹਿੰਦੇ ਵੀ ਜ਼ਿੰਦਗੀ ਦਾ ਬੜੇ ਸਬਕ ਸਿਖਾਉਂਦਾ ਹੈ ਤਾਂ ਮੈਂ ਗੱਲ ਦੱਸਦਾ ਵੀ ਸਫ਼ਰ ਦੌਰਾਨ ਟ੍ਰੇਨ ਦੇ ਸਫ਼ਰ ਦੌਰਾਨ ਦੀ ਅੱਛਾ ਵੀ ਉਸ ਟ੍ਰੇਨ 'ਚ ਮੈਂ ਵੀ ਸਫ਼ਰ ਕਰ ਰਿਹਾ ਸੀ ਤੇ ਉੱਥੇ ਹੀ ਕੋ ਮਤਲਬ ਕਿ ਨਾ 5-7-10 ਮੁੰਡੇ ਜਿਹੜੇ ਹੋੜੀ ਉਮਰ ਦੇ ਉਹ ਵੀ ਸੀਗੇ ਆਉਂਦਾ ਸ਼ੁਕਲ ਮੇਲਾ ਕਰਦੇ ਗੱਲਾਂ ਗੁੱਲਾਂ ਕਰਦੇ ਤੇ ਇੱਕ ਦੋ ਬਜ਼ੁਰਗ ਵੀ ਸਾਹਮਣੇ ਬੈਠੇ ਸੀ ਅੱਛਾ ਪਤਾ ਤਾਂ ਨਹੀਂ ਪਰ ਸ਼ਾਇਦ ਉਹ ਵੀ ਯਾਰ ਬੇਲੀ ਹੋਣ ਮੁੰਡੇ ਇੱਕ ਨੂੰ ਸ਼ਰਾਬ ਤੋਂ ਸੁੱਜੀ ਕਹਿੰਦਾ ਯਾਰ ਆਪਾਂ ਗੱਡੀ ਦੀ ਚੇਨ ਨਾ ਖਿੱਚੀਏ ਅੱਛਾ ਗੱਡੀ ਰੋਕੀਏ ਦੂਜਾ ਕਹਿੰਦਾ ਕਾਹਦੇ ਗੱਲੋਂ ਯਾਰ ਕਹਿੰਦਾ ਵੈਸੇ 10 ਮਿੰਟ ਸ਼ੁਕਰ ਮੇਲਾ ਕਰਦੇ ਆ ਉਹਨਾਂ ਜੋ ਇੱਕ ਜਣਾ ਦਾ ਵੀ ਟ੍ਰੇਨ ਦੇ ਨਾਲ ਇੱਕ ਫੰਕਸ਼ਨ ਹੁੰਦਾ ਵੀ ਜਿਹੜੇ ਡੱਬੇ ਚੋਂ ਚੇਨ ਖਿੱਚੀ ਜਾਵੇ ਉਹ ਉਹਨਾਂ ਨੂੰ ਉਸੇ ਵੇਲੇ ਬਦ ਲੱਗ ਜਾਂਦਾ ਵੀ ਇਹ ਡੱਬੇ ਦੇ ਵਿੱਚੋਂ ਮਤਲਬ ਕਿ ਚੇਨ ਖਿੱਚੀ ਗਈ ਤੇ ਗੱਲ ਵੀ ਉਹਨਾਂ ਨੂੰ ਪਤਾ ਨਾ ਜਾਣਾ ਤੇ ਜੁਰਮਾਨਾ ਭੇਜਣਾ ਆਪਾਂ ਨੂੰ ਉਹ ਕਹਿੰਦਾ ਉਹ ਵੀ ਹੱਲ ਕਰ ਲੈਣ ਉਹਨੇ ਸਾਹਮਣੇ ਪੜਿਆ ਲਿਖਿਆ ਸੀ ਬਿਨਾ ਕਾਰਜ ਕਰਨ ਜੰਜੀਰ ਖਿੱਚਣ ਦਾ 500 ਰੁਪਿਆ ਜੁਰਮਾਨਾ ਤੇ 1 ਮਹੀਨੇ ਦੀ ਸਜ਼ਾ ਵੀ ਹੋ ਸਕਦੀ ਹੈ। ਉਹ ਜਦੋਂ ਨੇ ਕਹਿੰਦੇ ਵੀ 1 ਮਹੀਨੇ ਦੀ ਸਜ਼ਾ ਵੀ ਹੋ ਸਕਦੀ ਜਦੋਂ 2-3 ਜਣੇ ਉੱਥੇ ੜਕੇ ਹੀ ਬਹਿ ਗਏ। ਯਾਰ ਕਾਹਨੂੰ ਪੰਗਾ ਲੈਣਾ ਹੈ ਪਰ ਉਹ ਗੱਲ ਹੈ ਵੀ ਜਦੋਂ ਰੜੇ ਹੋਣਾ ਮਂਦੀਰਪੁਰਾ ਉਹ ਯਾਰ ਕਹਿੰਦਾ ਆਪਾਂ 10-12 ਜਣੇ ਆ 50 ਜਾਂ 40-40 ਰੁਪਏ ਆਣੇ ਤੇ ਜੁਰਮਾਨਾ ਪੈ ਜਾਊਗਾ। ਰਈ ਸਜ਼ਾ ਦੀ ਗੱਲ ਤੇ ਇਹ ਸਜ਼ਾ ਦਾ ਵੀ ਕਹਿੰਦੇ ਵੀ ਮਤਲਬ ਕਿ ਜੁਰਮਾਨਾ ਭੁਗਤਿਆ ਜਾਂਦਾ ਹੈ ਤੇ ਵੱਤ-ਵੱਤ ਨੂੰ 2-400 ਹੋਰ ਲਾ ਲੈਣਗੇ ਲਿਓ 100-100 ਰੁਪਿਆ ਕਹਿੰਦਾ ਪੜਾਉਂ ਰਾਂ ਮੈਨੂੰ ਜਿਹੜਾ ਸਜ਼ਾ ਨਾਲ ਇਹ 500 ਦੀ ਜਗ੍ਹਾ ਯਾਰ ਦੇ ਦਾਂਗੀ ਹੁਰਕੀ ਉਹ ਮੁੰਡਾ ਭਲਾ ਮੰਸੀ ਇੱਕ ਆਕੇ ਕਾਕਾ ਰਹਿਣ ਦੇ ਰਹਿਣ ਦੇ ਉਹ ਬਜ਼ੁਰਗ ਉਹਨਾਂ ਦੀਆਂ ਗੱਲਾਂ ਸੁਣੀ ਜਾਣ ਆਪਸ ਵਿੱਚ ਗੱਲ ਕਰਨ ਵੇਲੇ ਯਾਰ ਲੱ ਦੱਸ ਕੀਵੇਂ ਇਹਨਾਂ ਦਾ ਸ਼ੁਕਰ ਮੇਲਾ ਹੋ ਜਾਣਾ ਹੈ ਤੇ ਜੇ ਟ੍ਰੇਨ ਰੁਕੀ ਤੇ ਅੱਧਾ ਘੰਟਾ ਐਵੇਂ ਪੈ ਜਾਣਾ ਕਈਆਂ ਨੇ ਕਿੱਥੇ ਪਹੁੰਚਣਾ ਕਈਆਂ ਨੇ ਕਿੱਥੇ ਪਹੁੰਚਣਾ ਹੈ ਪਰ ਗੱਲ ਇਹ ਵੀ ਜਦੋਂ ਭੂਤ ਸਵਾਰ ਹੋਵੇ ਨਾ ਸ਼ੈਤਾਨੀ ਦਾ ਉਹਦੋਂ ਕੋਈ ਗੱਲ ਸੁੱਝਦੀ ਨਹੀਂ ਹੁੰਦੀਗੀ ਉਹਨਾਂ ਨੇ ਭਾਈ 100-100 ਰੁਪਿਆ ਇਕੱਠਾ ਕਰਕੇ ਇੱਕ ਨੂੰ ਮੋਲਵਰ ਬਣਾਇਆ ਲੈ ਫੜ ਬਈ ਤੋਂ ਇਹ ਮੰਗਣ ਤੇ ਦੇ ਦਿੱਤੀ ਕੋਸ਼ਿਸ਼ ਕਰੀ ਵੀ ਜੁਰਮਾਨਾ ਦੇਵੀਂ ਕਾਰਾਂਦ ਨੂੰ ਪੁੱਛਣ ਕੋ ਬਹਾਨਾ ਮਾਰੋ ਯਾਰ ਮੈਂ ਕਹਿੰਦਾ ਕੀ ਦਸਾਂਗਾ ਲੋ ਜੀ ਉਹਨਾਂ ਨੇ ਜੰਜੀਰ ਖਿੱਚੀ ਤੇ ਟ੍ਰੇਨ ਰੁਕ ਗਈ ਉਹ ਜਿਹੜਾ ਇੰਜਨ ਵਾਲਾ ਬੰਦਾ ਸੀ ਟ੍ਰੇਨ ਚਲਾਉਣ ਵਾਲਾ ਡਰਾਈਵਰ ਉਹਨੇ ਦੋ ਰੇਲਵੇ ਪੁਲਿਸ ਨੂੰ ਨਾਲ ਲਿਆ ਤੇ ਉਸ ਡੱਬੇ 'ਚ ਆ ਗਿਆ ਅੱਜ ਕਿਹਦਾ ਜੰਜੀਰ ਕਿੰਨੇ ਖਿੱਚੀਏ ਮਾਰ ਕੇ ਸਾਰੇ ਪੁਲਿਸ ਨੂੰ ਵੇਖ ਕੇ ਕੋਣ ਕਿਹਦਾ ਨਾਂ ਲਵੇ ਸਾਂਤਾ ਪਤਾ ਨਹੀਂ ਸਾਂਤਾ ਪਤਾ ਨਹੀਂ ਉਹ ਜੰਜੀਰ ਖਿਚੀ ਚੀ ਹੱਥੋਂ ਹੀ ਜੇ ਤਾ ਦਿਓਗੇ 10 ਗੱਲ ਚੰਗੀ ਵੀ ਤੁਹਾਡੇ ਚਿਹਰੇ ਦੱਸਦੇ ਵੀ ਤੁਸੀਂ ਝੂਠ ਬੋਲਦੇ ਇੱਕ ਜਣਾ ਆ ਕੇ ਕਹਿੰਦਾ ਇਹ ਤਾਂ ਪਹਿਣ ਗਿਆ ਲਿੱਤਰ ਤੇ ਗੱਲ ਵੀ ਆਪਾਂ ਸਾਹਮਣੇ ਬਾਬੇ ਦਾ ਨਾਮ ਦੱਸ ਦਿੱਤੀ ਆ ਉਹ ਭਈ ਉਹਨੇ ਪੁੱਲ ਸਾਲਿਆ ਨੇ ਦੁਬਾਰਾ ਫੇਰ ਦਵਕਾ ਮਾਰਿਆ ਤੇ ਉਹਨਾਂ ਸਾਹਮਣੇ ਫੜਕ ਬਾਬੇ ਦਾ ਨਾਮ ਲੈ ਵੀ ਬਾਬੇ ਨੇ ਚੇਨ ਖਿੱਚੀ ਝੂਠ ਮਾਰਦਾ ਝੂਠ ਮਾਰਦਾ ਵੀ ਭਾਈ ਅਸੀਂ ਡਰਦੇ ਨਾ ਨਹੀਂ ਲੈਂਦੇ ਵੀ ਸੀ ਤੇ ਚੇਨ ਆ ਬਾਬੇ ਨੇ ਕਿੱਤੀ ਬਾਬਾ ਰਾਨ ਪਰੇਸ਼ਾਨ ਬੀ ਨਮਨ ਲੈਣ ਚੋਂ ਨਾ ਦੇਣ ਚੋਂ ਤੇਰੇ ਪੁੱਤਾਂ ਨੇ ਉਹਨੇ ਮੇਰਾ ਨਾਮ ਲੈਤਾ ਪਰ ਉਹਦਾ ਵੀ ਮੈਂ ਕਰਾਂ ਵੀ ਕੀ ਨਾਲ ਦਾ ਆਂਦਾ ਕਹਿੰਦਾ ਨਹੀਂ ਇਹ ਦੋਸ਼ੀ ਨਹੀਂ ਹੈਗਾਗਾ ਇਹਨੇ ਜੰਜੀਰ ਨਹੀਂ ਖਿੱਚੀ ਗਈ ਜੰਜੀਰ ਮੈਂ ਖਿੱਚੀ ਦੂਜਾ ਬੁੱਢਾ ਕਹਿੰਦਾ ਹੁਣ ਮੁੰਡੇ ਵੀ ਰਾਣ ਹੋ ਗਏ ਬਈ ਇਹ ਗੱਲ ਕੀ ਏ ਤਾਂ ਮੁਲਾਜ਼ਮਾਂ ਕਹਿੰਦਾ ਵੀ ਤੂੰ ਬਜ਼ੁਰਗਾਂ ਜੰਜੀਰ ਕਿਉਂ ਖਿੱਚੀ ਕਹਿੰਦਾ ਭਰਾਵਾ ਜੰਜੀਰ ਤਾਂ ਖਿੱਚੀ ਮੈਨੂੰ ਤਾਂ ਲੈ ਇਹਨਾਂ ਨੇ ਲੁੱਟ ਅੱਜ ਸਾਹਮਣੇ ਬਸ ਢੰਡੇ ਖੜੇ ਨੇ ਤਮੇ ਜੰਜੀਰ ਇਹਨਾਂ ਖਿੱਚਦਾ ਤੇ ਹੋਰ ਕੀ ਕਰਦਾ ਮੈਂ ਤਾਂ ਚੱਲਿਆ ਸੀਗਾ ਵਾਂਡੇ ਤੇ ਜਿਹੜੇ ਚਾਰ ਛਿੱਲੜ ਸੀ ਹੈ ਜੀ ਇਹਨਾਂ ਨੇ ਡਰਾਵਾ ਦੇ ਕੇ ਮੇਰੇ ਤੋਂ ਖੋੜੇ ਨੇ ਉਹ ਮੁੰਡੇ ਆਖਣ ਬਾਬਾ ਅਸੀਂ ਕਾਦੇ ਤੇਰੇ ਕੋਲ ਪੈਸੇ ਖੋੜੇ ਨੇ ਤੂੰ ਸਿੱਧੀ ਬਲਾ ਸਾਡੇ ਨਾਲ ਪਾਈ ਹੈ ਨਾ ਤੂੰ ਜਿਹੜੀ ਜੰਜੀਰ ਜਿਸ ਕਾਰਨ ਉਹ ਤੇ ਖਿੱਚੀ ਹੋ ਤੂੰ ਉਹਨਾਂ ਨੂੰ ਦੱਸ ਪੁਲਸਰਾਂ ਦਾ ਕਿਉਂ ਵੀ ਇਹ ਤਾਂ ਕਹਿੰਦੇ ਬਈ ਨਹੀਂ ਉਹ ਕਹਿੰਦਾ ਜਨਾਬ ਇਹਦਾ ਸਬੂਤ ਵੀ ਮੈਂ ਤੁਹਾਨੂੰ ਹੁਣੇ ਹੀ ਦਿੰਨਾ ਵੀ ਜੰਜੀਰ ਇੰਨਾ ਨੇ ਖਿੱਚੀ ਤੇ ਉਹ ਨਹੀਂ ਖੜਾ ਕਹਿੰਦਾ ਨੁੱਕਰ ਤੇ ਲਾ ਕੇ ਜਿਹੜਾ ਉਹਦੀ ਜੇਬ ਦੇ ਵਿੱਚ ਵੇਖੋ ਘਟੋ ਘਟ ਯਾਰ ਰੁਪਿਆ ਮੇਰਾ ਅੰਦਾਜ਼ਾ ਇਹ ਵੀ ਮੇਰੀ ਜੇਬ ਚਗਾ 1100 ਰੁਪਿਆ ਹੈ ਜੀ ਤੇ ਉਹਦੀ ਜੇਬ ਜੋ ਮੁਚੜਿਆ ਤੁਚੜਿਆ ਉਵੇਂ ਪਿਆ ਜੇ ਚਾਰ ਨੋਟ ਨੇ 50 50 ਦੇ ਉਹਦੇ ਚ ਤੇ ਬਾਕੀ 100 ਦੇ ਹੁਣ ਸਾਲਾ ਉਹਦੇ ਗਿਆ ਬਖਾਲ ਦੀ ਜੇ ਬਾਏ ਮਰ ਗਿਆ ਥਾਂ ਤੇ ਵੀ ਵਾਕਿਆ ਵੀ ਪੈਸੇ ਮੈਂ ਇਕੱਠੇ ਕੀਤੇ ਨੇ ਤੇ ਮੇਰੀ ਜੇਬ ਜਹੀਏ ਕਹੇ ਨੇ ਉਹ ਡਰਦਾ ਮਨ ਤਲਾਸ਼ੀ ਦਾ ਫੂਲ ਸਾ 28 ਛੱਡੀ ਇੱਕ ਕੱਲੇ ਦੇ ਇੱਧਰ ਆ ਕੇਂਦਾ ਤੂੰ ਜਿਦੋਂ ਦੀਆਂ ਭਰਾਵਾ ਜੇਬਾਂ ਫਰੋਲੀਆਂ ਪੈਸੇ ਨਿਕਲੇ ਜਿਹੜੇ ਇਕੱਠੇ ਕੀਤੇ ਜਿਹੜੇ ਇਕੱਠੇ ਕੀਤੇ ਸੀਗੇ ਤਿੰਨ ਚਾਰ ਉਹਨੇ ਹੋਰ ਧਰੀਆਂ ਨੇ ਯਰ ਤੁਹਾਨੂੰ ਸ਼ਰਮ ਜਾਂ ਅਸਰ ਨਹੀਂ ਰਹਿ ਗਈ ਵੀ ਇੱਕ ਬਜ਼ੁਰਗ ਬੰਦੇ ਦੀ ਤੁਸੀਂ ਇੱਜ਼ਤ ਦਾ ਕੀ ਕਰਨੀ ਹੈ ਹਾਂ ਲੱਗਦਾ ਤੁਸੀਂ ਸਹਿੰਦੇ ਮਾੜੇ ਜੰਗੇ ਘਰਾਂ ਦੇ ਉਹ ਤੇ ਤੂੰ ਤੁਹਾਨੂੰ ਸ਼ਰਮ ਨਾ ਆਈ ਤੁਹਾਨੂੰ ਕਹਿੰਦਾ ਬਾਬਾ ਇਹ ਸਾਰੇ ਇਕੱਠੇ ਹੀ ਨੇ ਉਹਨ ਸਾਲਾ ਕਹਿੰਦਾ ਬਾਬਾ ਕਹਿੰਦਾ ਹਾਂਜੀ ਕਹਿੰਦਾ ਸਾਰੇ ਇਕੱਠੇ ਹੀ ਨੇ ਇਹਨਾਂ ਨੂੰ ਰਾਇਆ ਤੁਮਕਾ ਤੇ ਮੈਂ ਭਾਈ ਗੱਲ ਇਹ ਵੀ ਮੈਂ ਬਜ਼ੁਰਗ ਬੰਦਾ ਮੈਂ ਕੀ ਕਰਦਾ ਕਹਿੰਦਾ ਭਾਈ ਹੁਣ ਇਹਨਾਂ ਨੂੰ ਲੱਗ ਜਾਊਗਾ ਪਤਾ ਕਿ ਕਿਸੇ ਨੂੰ ਕਿਵੇਂ ਤੰਗ ਕਰੀਦਾ ਹੈ ਬਜ਼ੁਰਗਾਂ ਦਾ ਕਹਿੰਦਾ ਨਹੀਂ ਜੀ ਛੱਡੋ ਪਰਾਂ ਬਾਲੇ ਗਏ ਨੇ ਮੇਰੇ ਪੈਸੇ ਮੈਨੂੰ ਮਿਲ ਗਏ ਨੇ ਤੇ ਤੁਸੀਂ ਇਹਨਾਂ ਨੂੰ ਛੱਡੋ ਪਰ ਅੱਛਾ ਉਹ ਸਾਲਿਆਂ ਦੇ ਨਹੀਂ ਵੀ ਇਹਨਾਂ ਨੂੰ ਵੱਲ ਵੀ ਸਜ਼ਾ ਤਾਂ ਇਹਨਾਂ ਨੂੰ ਮਿਲੇਗੀ لازਮੀ ਕਹਿੰਦਾ ਨਹੀਂ ਉਹ ਚਾਰ ਧਰੀਆਂ ਵੀ ਗਈਆਂ ਜੇ ਮਾਪਿ ਹੋਣੇ ਇਹਨਾਂ ਨੂੰ ਕਿਤੇ ਚੰਗੇ ਸੰਸਕਾਰ ਕੋਈ ਇੱਕ ਦੋ ਦਿੱਤਾ ਹੋਏਗਾ ਤੇ ਇਹਨੇ ਚੋਈ ਸਮਝ ਜਾਣ ਤੇ ਮੇਰੀ ਬੇਨਤੀ ਏ ਮੈਨੂੰ ਤੁਸੀਂ ਮੇਰੇ ਪੈਸੇ ਦਵਾ ਦਿਓ ਤੇ ਛੱਡੋ ਪਰ ਉਹਨਾਂ ਨੇ ਭਾਈ ਉਹ ਮੁੰਡੇ ਕੋ ਪੈਸੇ ਬੜੇ ਤੇ ਬਜ਼ੁਰਗ ਦੀ ਜੇਬ ਵਿੱਚ ਪਾ ਦਿੱਤੇ ਉਸ ਆਲਾ ਬਜ਼ੁਰਗ ਨੂੰ ਕਹਿੰਦਾ ਵੀ ਹੋਂ ਦੱਸ ਦੇ ਵੀ ਜੇ ਤਾਂ ਇਹਨਾਂ ਨੂੰ ਸਜ਼ਾ ਦੇਣੀ ਹੈ ਦੁਬਾਰਾ ਜੇ ਕੋਈ ਗੱਲ ਵੀ ਜਾ ਕੇ ਇੱਥੇ ਰੇਲਵੇ 'ਚ ਥਾਣੇ ਲਗਾਵੇਂ ਤੇ ਨਾਲ ਗੱਲ ਇਹ ਵੀ ਸਾਨੂੰ ਹੀ ਅਗਲਾ ਕਹਣਾ ਵੀ ਤੁਹਾਡੀ ਡਿਊਟੀ ਸੀ ਤੁਸੀਂ ਕੀਤਾ ਕੋਈ ਨਹੀਂ ਆ ਤਾਂ ਨਹੀਂ ਪੁੱਤਰ ਇੰਨਾ ਹੀ بڑا ਕਹਿੰਦਾ ਇਹਨਾਂ ਨਾਲ ਅਕਲ ਵਾਲੇ ਤਾਂ ਸਮਝ ਜਾਣਗੇ ਦੁਰਗਾ ਚੰਗਾ ਦੁਰਗਾ ਜਵੇਂ ਤੁਰ ਆਏ ਉਹ ਤੁਰ ਗਏ ਮੁੰਡੇ ਬਾਬੇ ਦਵਾਰੇ ਆਏ ਕਹਿੰਦਾ ਬੁਲਾਵਾ ਉਹਨਾਂ ਨੂੰ ਪੁੱਛਣ ਆਣ ਨੂੰ ਫੇਰ ਨਹੀਂ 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 ਬਾਬਾ ਨਹੀਂ ਨਹੀਂ ਰਹਿੰਦੇ ਕਹਿੰਦਾ ਬੁੱਢੇ ਦੇ ਚਿੱਟੇ ਐਵੇਂ ਨਹੀਂ ਆਏ ਕਾਕਾ ਤੁੱਪ ਜਿ ਦੇਖ ਕੇ ਇਹ ਤਾ ਇਹ ਤਜਰਬਾ ਹੈ ਜ਼ਿੰਦਗੀ ਦਾ ਇਹ ਇਹ ਆਰ ਬੀ ਆਉ ਤਾਂ ਨਮਨ ਲੈਣਾ ਹੀ ਲੈਣਾ ਮੈਂ ਰੱਖਣਾ ਨਹੀਂਗਾ ਇਹ ਮੈਂ ਸੇਵਾ ਬਾਦਣੀ ਪਰ ਤੁਹਾਨੂੰ ਨਹੀਂ ਮੋੜਨਾ ਮੈਂ ਤੇ ਜੇ ਬੰਦੇ ਹੋਗੇ ਨਾ ਤੇ ਗਾ ਜੀ ਕਿਸੇ ਵੀ ਕਰਤੂਤ ਨਾ ਕਰਿਆ ਜੀ ਉਹ ਮੁੱਢੇ ਹੱਥ ਜੋੜਾ ਨਾ ਬਾਬਾ 500 ਹੀ ਦੇ ਦੇ ਪਾਹ ਹੀ ਤਾਂ ਫਲਾਣੀ ਜਗ੍ਹਾ ਚੱਲੇ ਸਾਂ ਟਮਕਾਣੀ ਜਗ੍ਹਾ ਚੱਲੇ ਸਾਂ ਸਾਡੇ ਕੋਲ ਤੁਰ ਪੈ ਗਈ ਥੋੜਾ ਨਾ ਇਹ ਤਾਂ ਸੇਵਾ ਦੇ ਲਿਖੇ ਗਏ ਗੱਲਿਆ ਵੀ ਬਿਗੈਰ ਗੱਲ ਤੋਂ ਤੁਸੀਂ ਇੱਕ ਬੰਦੇ ਨੂੰ ਤੰਗ ਕੀਤਾ ਉਹਨਾਂ ਦਾ ਨਤੀਜਾ ਤਾਂ ਫਿਰ ਭੁਗਤਣਾ ਹੀ ਪੈਣਾ ਸੀ ਪੈਣਾ ਕੀ ਪੈ ਗਿਆ ਅਜੇ ਬਾਬੇ ਨੇ ਬੜੀ ਸਿਆਣਪ ਵਾਲੀ ਗੱਲ ਕੀਤੀ ਜੇ ਉਹ ਚਾਹਦਾ ਤੇ ਜੇ ਉਹਨਾਂ ਨੂੰ ਗੱਲ ਵੀ ਰਾਤ ਨੂੰ ਥਾਣੇ ਕਟਣੀ ਪੈ ਜਾਂਦੀ ਤੇ ਕਈਆਂ ਜਿੰਦਗੀ ਬਰਬਾਦ ਹੋ ਜਾਣੀ ਸੀ ਤਾਂ ਮੈਂ ਬੈਠਾ ਭਰਾ ਮੈਂ ਸਭ ਵੇਖੀ ਜਾਣ ਲਿਆ ਮੈਂ ਸ਼ੁਕਰ ਕਰਾਂ ਉਸ ਮਾਲਕ ਦਾ ਸੱਚੇ ਬਾਦਸ਼ਾਹ ਇਹਨਾਂ ਨੂੰ ਅਕਲ ਆ ਜਾਵੇ ਤੇ ਜਿਹੜਾ ਬਾਬੇ ਨੇ ਕੰਮ ਕੀਤਾ ਉਹ ਤਾਂ ਬਹਿ ਜਾ ਬਹਿ ਜਾ ਕਰਾਂ ਸੀ ਈ ਉਮਰ ਦਾ ਤਜਰਬਾ ਨਾ ਜਿਹੜਾ ਉਹ ਫਿੱਕਾ ਨਹੀਂ ਜਾਂਦਾ ਗੱਲ ਭਾਵੇਂ ਕੋਈ ਹੋਵੇ